ਦੇਖੋ, ਮੋਰਚੇ ਨੂੰ ਚੱਲਦਿਆਂ ਲਗਭਗ ਛਿਹੱਤਰ ਦਿਨ ਹੋ ਗਏ, ਜਿਹੜਾ ਆਪਣਾ ਦੇਸ਼ ਲੈਵਲ ਦੀਆਂ ਮੰਗਾਂ ਤੇ ਚੱਲ ਰਿਹਾ ਹੈਗਾ ਵਾ, ਔਰ ਉਹਦੇ ਵਿੱਚ ਆਪਾਂ ਲਗਾਤਾਰ ਦੇਖ ਰਹੇ ਹਾਂ ਵੀ ਅੰਦੋਲਨ ਨੇ ਆਪਣਾ ਕੰਮ ਕੀਤਾ ਵਾ। ਅੱਜ ਦੇਸ਼ ਪੱਧਰ ਦੀਆਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਇਸ ਵੇਲੇ ਇਲੈਕਸ਼ਨ 'ਚ ਹੈਗੀਆਂ ਨੇ, ਉਹਨਾਂ ਨੂੰ ਸਿੱਧੇ ਜਾਂ ਅਸਿੱਧੇ ਢੰਗ ਨਾਲ ਕਿਸਾਨਾਂ ਮਜ਼ਦੂਰਾਂ ਵਾਲੇ ਮੁੱਦਿਆਂ ਤੇ ਆਪਦੀ ਗੱਲ ਕਰਨੀ ਪੈ ਰਹੀ ਆ। ਔਰ ਅਸੀਂ ਜਿਹੜੇ ਫੈਸਲੇ ਕੀਤੇ ਸੀ ਦੋਵੇਂ ਫੋਰਮਾਂ ਵੱਲੋਂ ਵੀ ਅਸੀਂ ਭਾਜਪਾ ਗੱਠਜੋੜ ਨੂੰ ਸਵਾਲ ਕਰਨੇ ਆ ਪੂਰੇ ਦੇਸ਼ ਦੇ ਹਰ ਪਿੰਡ, ਗਲੀ, ਕੂਚੇ ਦੇ ਵਿੱਚ, ਉਹ ਦੇਸ਼ ਪੱਧਰ ਲੈਵਲ ਤੇ ਆਵਾਜ਼ ਗੂੰਜ ਰਹੀ ਹੈਗੀ ਆ। ਆਏ ਦਿਨ ਆਪ ਮੁਹਾਰੇ ਸਾਡੇ ਕਿਸਾਨ ਤੇ ਮਜ਼ਦੂਰ ਇਹਨਾਂ ਪਾਰਟੀਆਂ ਨੂੰ ਸਵਾਲ ਕਰ ਰਹੇ ਹੈਗੇ ਆ, ਔਰ ਖਾਸ ਕਰਕੇ ਭਾਜਪਾ ਸਾਡੇ ਸਵਾਲਾਂ ਤੋਂ ਭੱਜ ਰਹੀ ਹੈਗੀ ਆ। ਨੈਤਿਕ ਤੌਰ ਤੇ ਸਾਡੇ ਮੋਰਚਿਆਂ ਦੀ ਜਿੱਤ ਹੈਗੀ ਆ ਵੀ ਭਾਜਪਾ ਵਾਲੇ ਸਾਡੀਆਂ ਗੱਲਾਂ ਦਾ ਜਵਾਬ ਦੇਣ ਤੋਂ ਅਸਮਰਥ ਹੈਗੇ ਨੇ। ਦੂਸਰਾ ਸੀਗਾ ਜਿਹੜਾ ਦੋਵਾਂ ਫੋਰਮਾਂ ਨੇ ਵੱਡਾ ਫੈਸਲਾ ਕੀਤਾ ਵੀ ਅਸੀਂ ਬਾਈ ਮਈ ਨੂੰ ਜਿਹੜੇ ਸੌ ਦਿਨ ਪੂਰੇ ਹੋ ਰਹੇ ਆ ਮੋਰਚੇ ਦੇ, ਉਹਦੇ ਵਿੱਚ ਸਾਰਿਆਂ ਮੋਰਚਿਆਂ ਤੇ, ਇਕੱਲਾ ਸ਼ੰਭੂ ਹੀ ਨਹੀਂ, ਖਨੌਰੀ ਨਹੀਂ, ਡੱਬਵਾਲੀ ਤੇ ਰਤਨਪੁਰਾ ਰਾਜਸਥਾਨ ਦੇ ਵਿੱਚ ਇਹ ਚਾਰ ਮੋਰਚੇ ਚੱਲ ਰਹੇ, ਇਹਨਾਂ ਤੇ ਲਗਭਗ ਲੱਖਾਂ ਤੇ ਇਕੱਠ ਕਰਾਂਗੇ। ਔਰ ਸਰਕਾਰ ਜਿਹੜੀ ਮੋਦੀ ਸਰਕਾਰ ਆ, ਉਹਨੂੰ ਵਿਵਸ਼ ਕਰਾਂਗੇ ਵੀ ਉਹ ਕਿਸਾਨਾਂ ਦੀਆਂ ਮੰਗਾਂ ਮੰਨਣ ਵਾਲੇ ਪਾਸੇ ਵਧੇ ਔਰ ਜਿਹੜੇ ਕਿਸਾਨਾਂ ਨੂੰ ਰਿਹਾਈ ਦਾ ਸਵਾਲ ਹੈ, ਇਹਨੂੰ ਵੀ ਹੱਲ ਕਰੀਏ, ਕਿਉਂਕਿ ਜਿਹੜੀ ਮਾਡਰਨ ਡੈਮੋਕ੍ਰੇਸੀ ਆ, ਉਹ ਸਿਰਾਂ ਦੀ ਗਿਣਤੀ ਨੂੰ ਬਹੁਤ ਮਹੱਤਵ ਦਿੰਦੀ ਆ। ਔਰ ਅਸੀਂ ਆਪਣੀ ਤਾਕਤ ਦਾ ਮੁਜ਼ਾਹਰਾ ਕਰਾਂਗੇ ਬਾਈ ਵਾਲੇ ਆਪਣੇ ਐਕਸ਼ਨ ਦੇ ਵਿੱਚ, ਉਹ ਵੱਡਾ ਹੋਊਗਾ। ਔਰ ਤੁਸੀਂ ਦੇਖੋਗੇ ਸਮੇਂ ਦੇ ਹਾਕਮਾਂ ਨੂੰ ਅਸੀਂ ਉਹਨਾਂ ਦੀ ਬੋਲੀ ਬਦਲਣ ਦੇ ਵਿੱਚ, ਉਹਨਾਂ ਦੀ ਬੋਲੀ ਵਿੱਚ ਵੀ ਫਰਕ ਰਹਿ ਰਿਹਾ। ਜਿਹੜੀ ਆਰ ਐਸ ਐਸ ਸਿੱਧਾ ਅਟੈਕ ਕਰਦੀ ਸੀ ਇਲੈਕਸ਼ਨ ਚੱਲਣ ਤੋਂ ਪਹਿਲੋਂ, ਹੁਣ ਉਹ ਬੋਲਣ ਤੋਂ ਵੀ ਕਤਰਾ ਰਹੇ ਆ। ਸਿੱਧੇ ਰੂਪ ਵਿੱਚ ਕੇਂਦਰ ਸਰਕਾਰ ਵੀ ਸਿੱਧਾ ਨਿਸ਼ਾਨੇ ਤੇ ਹੁਣ ਕਿਸਾਨ ਆਗੂ ਨਹੀਂ ਹੈ। ਸ਼ਾਇਦ ਉਹਨਾਂ ਉਹਨਾਂ ਨੂੰ ਸਿਆਸੀ ਸੇਕ ਲੱਗੇ ਨੇ ਕਿਸਾਨਾਂ ਤੇ, ਜੋ ਕੁਝ ਉਹਨਾਂ ਨੇ ਪਿੱਛੇ ਕਰ ਲਿਆ, ਜਿਵੇਂ ਹਰਿਆਣੇ ਦੇ ਬਾਰਡਰਾਂ ਤੇ ਜ਼ਬਰ ਕੀਤਾ, ਜਿਵੇਂ ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ, ਜਿਵੇਂ ਗੰਭੀਰ ਜ਼ਖਮੀ ਹੋਏ ਸਾਡੇ ਨੌਜਵਾਨ, ਜਿਵੇਂ ਸਾਡੇ ਤੇ ਤਸ਼ੱਦਦ ਹੋਇਆ, ਜਿਵੇਂ ਦੇਸ਼ ਦੀ ਰਾਜਧਾਨੀ ਵਿੱਚ ਸਾਨੂੰ ਜਾਣ ਨਹੀਂ ਦਿੱਤਾ ਗਿਆ, ਔਰ ਜਿਵੇਂ ਹਾਈਵੇ ਦੇ ਉੱਤੇ ਬੈਰੀਕੇਟਿੰਗ ਹੋਈ ਆ, ਇਹ ਸਾਰੇ ਸਵਾਲ ਜਦੋਂ ਦੇਸ਼ ਦੀ ਇੱਕ ਸੌ ਚਾਲੀ ਕਰੋੜ ਜਨਤਾ ਦੇ ਸਾਹਮਣੇ ਅਸੀਂ ਰੱਖੇ ਆ, ਤਾਂ ਭਾਜਪਾ ਨੂੰ ਜਵਾਬ ਦੇਣੇ ਔਖੇ ਹੋ ਰਹੇ ਆ, ਡਿਫੈਂਸਿਵ ਹੁੰਦੇ ਨੇ ਉਹ। ਔਰ ਹੁਣ ਉਹਨਾਂ ਕੋਲੇ ਇਹ ਕਹਿਣ ਤੋਂ ਇਲਾਵਾ ਕੋਈ ਚਾਰਾ ਨਹੀਂ ਹੈ ਜੀ ਇਹ ਤਾਂ ਵਿਰੋਧੀਆਂ ਦੇ ਬੰਦੇ ਨੇ, ਇਹ ਵਿਰੋਧ ਤਾਂ ਹੀ ਸਾਡਾ ਹੋ ਰਿਹਾ ਵੀ ਵਿਰੋਧੀ ਦਲ ਵਿਰੋਧ ਕਰ ਰਹੇ ਨੇ।
ਇਹ ਸਾਰੀ ਦੁਨੀਆ ਜਾਣਦੀ ਆ ਵੀ ਜਿਹੜੀਆਂ ਵੀ ਜਥੇਬੰਦੀਆਂ ਜਿਹੜੇ ਮੋਰਚੇ ਲੜ ਰਹੇ ਨੇ, ਉਹਨਾਂ ਵਿਰੋਧੀ ਧਿਰਾਂ ਦੇ ਸਮੇਂ ਵੀ ਅੰਦੋਲਨ ਕੀਤੇ ਨੇ, ਉਹ ਉਹਨਾਂ ਖਿਲਾਫ ਵੀ ਅੰਦੋਲਨ ਕਰਦੇ ਰਹੇ ਨੇ। ਇਸ ਕਰਕੇ ਬਾਈ ਦਾ ਮੋਰਚਾ ਵੱਡਾ ਵੱਡਾ ਇਕੱਠ ਕਰਾਂਗੇ ਆਪਾਂ, ਮੋਰਚਾ ਸ਼ਬਦ ਨਹੀਂ, ਵੱਡਾ ਉਹ ਇਕੱਠ ਹੋਊਗਾ ਔਰ ਅਸੀਂ ਦਿਖਾਵਾਂਗੇ ਵੀ ਮੋਰਚਿਆਂ ਵਿੱਚ ਤਾਕਤ ਕਿੰਨੀ ਹੈਗੀ ਆ। ਔਰ ਇਸ ਕਰਕੇ ਅੱਜ ਅਸੀਂ ਪਰਿਵਾਰਾਂ ਨੂੰ ਵੀ ਤੁਹਾਡੇ ਸਾਹਮਣੇ ਪੇਸ਼ ਕੀਤਾ ਸੀ ਵੀ ਪੂਰੇ ਦੇ ਪੂਰੇ ਤਿੰਨ ਪਰਿਵਾਰ ਚੜ੍ਹਦੀ ਕਲਾ 'ਚ ਨੇ ਔਰ ਉਹਨਾਂ ਦੀ ਸਮੱਸਿਆ ਕੀ ਆ। ਜਿਵੇਂ ਤੁਹਾਡੇ ਸਵਾਲ ਆਉਂਦੇ ਨੇ ਵੀ ਠੀਕ ਆ, ਜਿਵੇਂ ਹਾਈਵੇ ਡੱਕੀ ਗਈ ਆ, ਆ ਸਾਰੇ ਲਗਭਗ ਬਾਰਡਰ ਬੰਦ ਨੇ, ਇਸ ਬਾਰਡਰ ਜਿਹੜਾ ਮੋਦੀ ਸਰਕਾਰ ਨੇ ਬੰਦ ਕਰਵਾਏ ਨੇ, ਉਹਨੇ ਪੰਜਾਬ ਦਾ ਪੰਜਾਬ ਦੀ ਆਰਥਿਕਤਾ ਨੂੰ ਸੱਟ ਮਾਰੀ ਹੈਗੀ, ਇਹ 'ਚ ਕੋਈ ਰੌਲਾ ਨਹੀਂ ਹੈਗਾ। ਔਰ ਜਿਹੜੇ ਪੰਜਾਬ ਦੇ ਸੀਐਮ ਹੈ, ਉਹਨਾਂ ਕਿਤੇ ਵੀ ਇਹ ਕੰਪਲੇਨ ਨਹੀਂ ਕੀਤੀ ਕੇਂਦਰ ਕੋਲੇ ਵੀ ਇਹ ਇਹ ਸਾਡੀ ਨੁਕਸਾਨ ਕਰ ਰਹੇ ਆ। ਆ ਗ੍ਰਿਫਤਾਰੀ ਤੋਂ ਬਾਅਦ ਅਸੀਂ ਰੇਲ ਟਰੈਕ ਜਾਮ ਕੀਤਾ ਹੈਗਾ ਔਰ ਸੱਚੀ ਉਸ ਗੱਲ ਨਾਲ ਲੋਕਾਂ ਨੂੰ ਤਕਲੀਫ ਵੀ ਹੋ ਸਕਦੀ ਆ, ਸਮੱਸਿਆਵਾਂ ਵੀ ਹੋ ਸਕਦੀਆਂ, ਪਰ ਇਹ ਸਵਾਲ ਤਾਂ ਸਰਕਾਰ ਕੋ ਹੋਣਾ ਚਾਹੀਦਾ ਵੀ ਬਹੁਤ ਛੋਟਾ ਮਸਲਾ ਵਾ, ਤੁਸੀਂ ਇੰਨੇ ਦਿਨ ਕਿਉਂ ਨਹੀਂ ਕਿਸਾਨ ਜਿਹੜੇ ਸਾਡੇ ਆਗੂ ਰਿਹਾ ਕੀਤੇ ਹੋਏ ਮਜਬੂਰੀ ਬਸ। ਮੈਂ ਕਹਿੰਦਾ ਦੂਸਰੇ ਬੰਨੇ ਜਿਹੜੇ ਵਪਾਰੀਆਂ ਦੀ ਕੰਪਲੇਨ ਵੀ ਆਈ ਹੋਈ, ਤੁਸੀਂ ਕਰੋਗੇ ਸਵਾਲ ਵੀ ਠੀਕ ਹੈ, ਉਹਨਾਂ ਦਾ ਪੱਖ ਆਪਣੇ ਥਾਂ ਠੀਕ ਆ ਵੀ ਉਹਨਾਂ ਦੇ ਵਪਾਰ ਤੇ ਕੁਝ ਅਸਰ ਹੋ ਸਕ ਹੋ ਹੋਊਗਾ ਇਸ ਰੇਲ ਰੋਕੋ ਦਾ, ਪਰ ਇਸ ਮਸਲੇ ਦੇ ਵਿੱਚ ਕਿਵੇਂ ਸਰਕਾਰ ਪਿੱਠ ਪਿੱਛੇ ਕਿਸਾਨਾਂ ਨੂੰ ਬਦਨਾਮ ਕਰ ਰਹੀ ਆ। ਸੜਕਾਂ ਵਾਲੇ ਮਸਲੇ ਤੇ ਏਡੀ ਵੱਡੀ ਕੰਪਲੇਨ ਨਹੀਂ ਆਈ ਹੈਗੀ, ਜਦਕਿ ਸੜਕਾਂ ਭਾਜਪਾ ਨੇ ਬੰਦ ਕਰਾਈਆਂ ਹੈਗੀਆਂ। ਇਹ ਇਹ ਵੀ ਕਿਤੇ ਲੱਗਦਾ ਇਹਦੇ ਪਿੱਛੇ ਇਹਦੀ ਟਾਈਮਿੰਗ ਆਪਣੇ ਆਪ 'ਚ ਬੜੀ ਹੋਰ ਪਾਸੇ ਖੜਦੀ ਹੈਗੀ ਆ। ਅਸੀਂ ਇੱਕ ਮਿੰਟ ਵੀ ਰੇਲ ਟਰੈਕ ਜਾਮ ਕਰਨ ਨੂੰ ਰਾਜੀ ਨਹੀਂ ਹੈਗੇ। ਅੱਜ ਸਰਕਾਰ ਮੰਨ ਲੈ, ਅਸੀਂ ਤਾਂ ਸੜਕ ਤੇ ਬਹਿਣ ਨੂੰ ਵੀ ਰਾਜੀ ਨਹੀਂ ਹੈਗੀ। ਉਹ ਬੈਰੀਗੇਟ, ਮੇਰੀ ਗੱਲ ਹੋਣ ਤੋਂ ਸਵਾਲ ਕਰਿਓ, ਬੈਰੀਗੇਟਿੰਗ ਖੋਲ ਦੇਣ, ਆਪਾਂ ਦਿੱਲੀ ਚਲੇ ਜਾਂਦੇ ਆ, ਆਪਾਂ ਤਾਂ ਇੱਥੇ ਰੇਲ ਤੇ ਬਹਿ- ਸੜਕ ਤੇ ਬਹਿਣਾ ਨਹੀਂ ਚਾਹੁੰਦੇ। ਸੋ ਇਸ ਕਰਕੇ ਸਵਾਲ ਉਹਨਾਂ ਤੇ ਵੀ ਖੜਦੇ ਆ।